ਕਿ ਜਦੋਂ ਔਰੰਗਜ਼ੇਬ ਗੱਦੀ ਨਸ਼ੀਨ ਹੁੰਦਾ ਹੈ ਤੇ ਆਪਣੀ ਗੱਦੀ ਨਸ਼ੀਨੀ ਦੇ 7ਵੇਂ ਸਾਲ ਬਾਅਦ ਇੱਕ ਆਰਡਰ ਦਿੰਦਾ ਹੈ ਕਿ ਮੇਰੇ ਰਾਜ ਦੇ ਵਿੱਚ, ਸਟੇਟ ਦੇ ਵਿੱਚ, ਸਟੇਟ ਦੇ ਵੱਲੋਂ ਕੀਤੀਆਂ ਜਾ ਰਹੀਆਂ ਘਟਨਾਵਾਂ ਨੂੰ ਲਿਖਤ ਦੇ ਵਿੱਚ ਨਹੀਂ ਲਿਆਂਦਾ ਜਾਵੇਗਾ, ਕਿਉਂਕਿ ਲੋਕਾਂ ਤੇ ਜ਼ੁਲਮ ਕਰਨੇ ਸੀ। ਬਾਪ ਨੂੰ ਕੈਦ, ਭਰਾਵਾਂ ਦਾ ਕਤਲ, ਭੈਣ ਨੂੰ ਸਜ਼ਾ, ਬੇਟੀ ਨੂੰ ਸਜ਼ਾ, ਬੇਟੇ ਦਾ ਕਤਲ। ਸੋ ਇਹਨਾਂ ਸਾਰੇ ਦੋਸ਼ਾਂ ਨੂੰ ਉਹ ਕਿਸੇ ਵੀ ਲਿਖਤ 'ਚ ਨਹੀਂ ਸੀ ਲੈ ਕੇ ਆਉਣਾ ਚਾਹੁੰਦਾ। ਇਸੇ ਕਰਕੇ ਜਿਹੜੇ ਅੱਜ ਦੇ ਇਤਿਹਾਸਕਾਰ ਨੇ, ਉਹ ਕਹਿੰਦੇ ਨੇ ਕਿ ਜਿਹੜੇ ਉਸ ਸਮੇਂ ਦੇ ਸਮਕਾਲੀ ਸਰੋਤ ਨੇ, ਉਹਨਾਂ ਸਰੋਤਾਂ ਦੇ ਵਿੱਚ ਔਰੰਗਜ਼ੇਬ ਦੇ ਇਹੋ ਜਿਹੇ ਜ਼ੁਲਮ ਦਾ ਜ਼ਿਕਰ ਨਹੀਂ ਮਿਲਦਾ। ਕਿਵੇਂ ਮਿਲੇਗਾ ਜਦੋਂ ਉਹਨਾਂ ਨੂੰ ਪ੍ਰਕਾਸ਼ਿਤ ਹੀ ਨਹੀਂ ਹੋਣ ਦਿੱਤਾ ਗਿਆ, ਤੇ ਉਹ ਜ਼ਿਕਰ ਕਿਵੇਂ ਮਿਲੇਗਾ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਸਾਕੀ ਮੁਸਤਾਦ ਖਾਨ, ਉਹਦੀ ਪਰਸ਼ੀਅਨ ਦੀ ਕਿਤਾਬ ਹੈ ਮੁਅੱਸਰ ਆਲਮਗੀਰੀ, ਉਹਦੇ 'ਚ ਕਹਿੰਦਾ ਹੈ ਕਿ ਤੇਗੇ ਦੇ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਔਰੰਗਜ਼ੇਬ ਤੇ 3 ਵਾਰੀ ਹਮਲਾ ਕਰਨ ਦਾ ਯਤਨ ਕੀਤਾ। ਹੁਣ ਤੁਸੀਂ ਵੇਖੋ, ਜੇ ਔਰੰਗਜ਼ੇਬ ਤੇ ਸਿੱਖ ਹਮਲਾ ਕਰਨ ਦਾ ਯਤਨ ਕਰ ਰਹੇ ਨੇ, ਉਹ ਪ੍ਰਤੀਕਰਮ ਹੈ, ਫਿਰ ਉਹ ਕਰਮ ਕਿਹੜਾ ਹੋਵੇਗਾ? ਗੁਰੂ ਸਾਹਿਬ ਦੀ ਸ਼ਹਾਦਤ ਨਾ। ਉਹ ਸ਼ਹਾਦਤ ਦਾ ਕੋਈ ਜ਼ਿਕਰ ਨਹੀਂ ਕਰਦਾ। ਸੋ ਹਮੇਸ਼ਾ ਹੀ ਸਟੇਟ ਦੀ ਇਹ ਪਾਲਿਸੀ ਹੁੰਦੀ ਹੈ ਕਿ ਜਦੋਂ ਕੋਈ ਕਤਲੇਆਮ, ਕੋਈ ਹਿੰਸਾ ਸਟੇਟ ਸਪਾਂਸਰਡ ਹੋ ਰਹੀ ਹੈ, ਉਹਨੂੰ ਲਿਖਤ 'ਚ ਨਾ ਆਉਣ ਦਿੱਤਾ ਜਾਵੇ।